अपराधੀਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਹਨ ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ ਜਿੱਥੇ ਪਵਿੱਤਰ ਅਸਥਾਨ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਇੱਕ ਨੌਜਵਾਨ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਮ੍ਰਿਤਕ ਦੀ ਪਛਾਣ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ 22 ਸਾਲਾ ਰਾਣਾ ਸਿੰਘ ਵਜੋਂ ਹੋਈ ਹੈ ਘਟਨਾ ਦਾ ਕਾਰਨ ਪਰਿਵਾਰਕ ਮੈਂਬਰਾਂ ਮੁਤਾਬਕ ਇਸ ਕਤਲ ਦੇ ਪਿੱਛੇ ਸਾਲਾਂ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਮਿੱਤਕ ਦੇ ਭਰਾ 사ਜਨ ਸਿੰਘ ਨੇ ਇਲਜ਼ਾਮ ਲਗਾਇਆ ਹੈ ਕਿ ਕੁਝ ਸਾਲ ਪਹਿਲਾਂ ਪਿੰਡ ਬਾਕੀਪੁਰ ਦੇ ਰਹਿਣ ਵਾਲੇ ਵੰਸ਼ ਨਾਮਕ ਨੌਜਵਾਨ ਨੇ ਉਹਨਾਂ ਦੀ ਭੈਣ ਨਾਲ ਛੇੜਛਾੜ ਕੀਤੀ ਸੀ ਜਿਸ ਤੋਂ ਬਾਅਦ ਪੰਚਾਇਤੀ ਤੌਰ ਤੇ ਉਸ ਕੋਲੋਂ ਮਾਫੀ ਮੰਗਵਾਈ ਗਈ ਸੀ ਵੰਸ਼ ਇਸੇ ਗੱਲ ਦੀ ਰੰਜਿਸ਼ਮਾਨ ਵਿੱਚ ਰੱਖ ਰਿਹਾ ਸੀ ਅਤੇ ਅੱਜ ਮੌਕਾ ਪਾ ਕੇ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਰਾਣਾ ਸਿੰਘ ਤੇ ਅੰਨੇਵਾ ਫਾਇਰਿੰਗ ਕਰ ਦਿੱਤੀ ਘਟਨਾ ਤੋਂ ਬਾਅਦ ਰਾਣਾ ਸਿੰਘ ਦੀ ਦੇਹ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਹੈ ਪੜਨਾਮ ਹਰਪ੍ਰੀਤ ਸਿੰਘ ਆਪ ਵੀ ਕਿਛੁ ਜਿਹੇ ਮਾਰੇ ਕਿ ਸੋਰ ਸਿੰਘ ਸੁਰ ਸਿੰਘ ਹਾਂ ਜਿੰਦੀ ਨੌਜਵਾਨ ਦੀ ਜੈਸ ਸਿੰਘ ਦਾ ਨਾਮ ਕੀ ਹੈ ਤੇ ਕੀ ਵਾਕਿਆ ਹੋਇਆ ਸਰ ਰਾਣਾ ਸਿੰਘ ਹੋਣਾ ਜੀ ਹਾਂ ਜੀ ਤੇ ਕੀ ਵਾਕਿਆ ਕੀ ਹੋਇਆ ਵਾ ਉਹ ਲੋਕਰੋ ਬਸ ਇੰਨਾ ਕਹਿ ਕੇ ਲੈ ਕੇ ਗਿਆਣਾ ਪੱਕ ਦੇ ਮਾਰ ਵਿੱਚ ਮੇਰੇ ਪ੍ਰਾਣਾ ਮਾਰਤਾ ਗੋਲੀਆਂ ਪਰ ਗੋਲੀਆਂ ਕਿੰਨਾ ਮਾਰੀਆਂ ਝਗੜਾ ਹੈ ਅੱਛਾ ਹਾਂ ਜੀ ਇੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਉਹ ਰਫਲ ਦੇ ਪੈਰ ਵੱਜੇ ਤਿੰਨ ਛਾਤੀ 'ਚ ਅੱਛਾ ਕੋਈ ਕੋਈ ਰੰਜੀਤ ਕੋਈ ਲੜਾਈ ਪੁਰਾਣੀ ਕੋਈ ਵੈਰ ਨਹੀਂ ਬਸ ਯਾਰੀ ਦੋਸਤੀ ਮੁੰਡੇ ਦੇ ਨਾਲ ਖੜਿਆ ਜਿਹੜਾ ਮੁੰਡਾ ਬੌਜਨੇ ਨਾਲ ਖੜਿਆ ਸਾਰਜੰਟ ਅੱਛਾ ਤੁਸੀਂ ਕੀ ਮੰਨ ਕਰਦੇ ਆਪਣੇ ਭਰਾ ਨੂੰ ਇਨਸਾਫ ਚਾਹੀਦਾ ਬਸ ਗੱਲ ਸੁਣਤੀ ਜੀ ਇਹਦੀ ਕਿੰਨੀ ਉਮਰ ਸੀ 180 ਸਾਲ ਲਗੀ ਅੱਛਾ ਇੱਕ ਹੀ ਕੰਮ ਕਰਦਾ ਸੀ ਢੇਡ ਦਾ ਅੱਛਾ ਢੇਡ ਦਾ ਕੰਮ ਕਰਦਾ ਸੀ ਹਾਂਜੀ ਤੇ ਅੱਜ ਇਹ ਪੰਡ ਬਾਕੀਪੁਰ ਕੀ ਕਰਨ ਗਿਆ ਸੀ ਬਾਕੀ ਬਰਬਰੀ ਮਾਰੇ ਬਸ ਕੰਮ ਦੇ ਗਿਆ ਮੈਨੂੰ ਬਸ ਮਗਰੋਂ ਇਹ ਨਿਕਲ ਗਿਆ ਕਿ ਤੇਰੇ ਭਰਾ ਦੇ ਟੱਕਾ ਲੱਗ ਗਿਆ ਜੱਤੀਆ ਜੀ ਕੀ ਵੇਖਿਆ ਤੁਸੀਂ ਆਉਂਦਾ ਨਾ ਮੇਰੇ ਭਰਾ ਦੀ ਲਾਸ਼ ਤੇ ਨਾਮ ਕੀ ਸਰ ਜੈਪਾਲ ਸਿੰਘ ਜਿਹਨੇ ਸਰ ਗੋਲੀਆਂ ਵਜੀਆਂ ਲਕੀ ਨਾਮਾ ਸਰ ਰਾਣਾ ਕੀ ਗੱਲਬਾਤ ਹੋਈ ਕੀ ਕਰਦਾ ਸਰ ਅਸਤੇ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਂਦੇ ਜੁੰਦੇ ਰਹਿੰਦੇ ਆਰ ਅੰਦਰ ਕਦੀ ਕਿਤੇ ਨਾ ਕਿਤੇ ਤੇ ਇਦਾਂ ਹੀ ਅਚਾਨਕ ਅੱਜ ਵੀ ਇਦਾਂ ਹੀ ਗਏ ਨੇ ਤੇ ਉੱਤੇ ਜਾ ਕੇ ਪਤਾ ਲੱਗਾ ਕਿ ਇੰਨੇ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੰਨਾ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਤੇ ਭਰਾ ਨੂੰ ਤਾਂ ਮਿਲੋ ਸਮਝ ਨਹੀਂ ਲੱਗਦੀ ਐ ਕਰੋੰਬਾਸ ਨਿਕਲ ਕੇ ਇੱਧਰ ਨੂੰ ਆਏ ਫਿਰ ਆਪਾਂ ਜੇ ਕੇ ਆ ਕੇ ਤੇ ਭਰਾ ਦੀ ਜੱਤੀ ਹੋਈ ਪਈ ਉਹ ਕਿੰਨੇ ਮਾਰੀ ਪਤਾ ਲੱਗਾ ਗੋਲੀਆਂ ਦੇ ਭਾਈ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤਾਂ ਪੱਕਾ ਪਤਾ ਹੋਊਗਾ ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ ਉਹਨਾਂ ਨੂੰ ਤਾਂ ਪੱਕਾ ਹੀ ਪਤਾ ਹੋਊਗਾ ਕਿਉਂਕਿ ਆਨ ਨੂੰ ਤਾਂ ਹੁਣ ਐਂ ਦਾ ਘਰੇ ਰਹਿਨੇ ਆਂ ਇਦਾਂ ਦੇ ਕੰਮਾਂ ਤੇ ਜਾਣਦੇ ਨਹੀਂ ਆਂ ਆਪਾਂ ਕੰਮ ਕਰਦੇ ਆਂ ਆਪਣਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਐ ਕਿਹੜਾ ਕਿਹੜਾ ਨਾਲ ਇਹਨੂੰ ਲਾ ਕੇ ਗਿਆ ਕਿੱਥੇ ਲੱਗ ਗਿਆ ਇਹ ਤੇ ਵੀਰ ਜੀ ਸਾਜਨ ਹੁਣੀ ਵੀਰ ਆ ਹੋਰ ਵੀ ਦੋ ਚਾਰ ਜਾਣੇ ਨੇ ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਰਹਿੰਦੇ ਨੇ ਇਹ ਨਹੀਂ ਕਿ ਅੱਜ ਗਏ ਆ ਜਾਂਦੇ ਰਹਿੰਦੇ ਨੇ ਯਾਰੀ ਦੋਸਤੀ ਇਹਨਾਂ ਦੀ ਇਹ ਜਾਂਦੇ ਰਹਿੰਦੇ ਨੇ ਪਰ ਇਹ ਦੱਸੋ ਇਹ ਬਾਕੀ ਠੀਕ ਹੈ ਹਾਂਜੀ ਬਾਕੀ ਸਾਰੇ ਠੀਕ ਹੈ ਤੁਸੀਂ ਕੀ ਮੰਗਾਂਗੇ ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ ਇੰਨੀਂ ਦੀ ਉਮਰ ਸੀ ਵੀਰ ਦੀ ਉਮਰ 21 ਸਾਲ ਹੈ ਤੇ ਜਕਵਾਰਾ ਨਹੀਂ ਜੀ ਕੁਵਾਰਾ ਜੀ ਅਜੇ ਛੋਟਾ ਭਰਾ ਬੱਚਾ ਜੇ ਕੰਮ ਕੀ ਕਰਦਾ ਸੀ ਕੰਮ ਵੀਰ ਜੀ ਪੇਂਟ ਦਾ ਕਰਦਾ ਜੇ ਮਜ਼ਦੂਰੀ ਕਰਦਾ ਵੀਰ ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ ਆਪਾਂ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ ਹਾਂਜੀ ਸਰ ਇੱਥੇ ਤਰਨਤਾਰੂ ਇਹ ਪੈਂਦੇ ਬਾਕੀਪੁਰ ਵਿੱਚ ਥੋੜਾ ਜਿਹਾ ਝਗੜਾ ਹੋਇਆ ਜਿੰਦੇ ਵਿੱਚ ਗੋਲੀਆਂ ਚੱਲੀ ਆ ਤੇ ਇੱਕ ਸਰ ਕੀ ਮਾਮਲਾ ਸਰ ਇਹ ਜੀ ਸੀ ਆਰ ਸੋਰਸਿੰਗ ਦੇ ਮੁੰਡੇ ਸੀਗੇ ਤੇ ਨਾਲ ਬਾਕੀਪੁਰ ਦੇ ਮੁੰਡੇ ਸੀਗੇ ਇਹਨਾਂ ਦਾ ਆਪਸ ਵਿੱਚ ਕੋਈ ਲੜਗੀ ਦਾ ਕੀ ਰੌਲਾ ਸੀਗਾ ਕੁਝ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਉਹ ਕਿ ਮੁੰਡੇ ਮੁੰਡਿਆਂ ਨੇ ਕਿਤੇ ਉੱਤੇ ਟਾਈਮ ਰੱਖਿਆ ਸੀਗਾ ਟਾਈਮ ਰੱਖਦੇ ਦੇ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀ ਆ ਉਹਦੇ ਚੈਸ ਤੇ ਗੋਲੀ ਵੱਜੀ ਸੀਗੀ ਉਹਦੀ ਡੈਥ ਹੋ ਗਈ ਸੀ ਸਰ ਹੁਣ ਤਾਂ ਇਹਨਾਂ ਕੀ ਕਰ ਲੈ ਉਹਨਾਂ ਦੇ ਪછી ਇੱਕ ਤਾਂ ਰੇਡਸ ਪਾਰਟੀ ਸਾਡੇ ਸਾਰੇ ਪਾਸੇ ਗਈਆਂ ਗਿਆ ਵੀਡੀਓ ਕਲਪਸ ਤਰ੍ਹਾਂ ਦੇਖ ਰਹੇ ਆਪਾਂ ਸਾਰੇ ਤੇ ਮਤੇ ਇਹਦਾ ਜਿਹੜਾ ਬਿਆਨ ਅਸੀਂ ਲਿਖ ਰਹੇ ਹਾਂ ਬਿਆਨ ਲਿਖ ਕੇ ਬੱਚਾ ਦੇਖ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈਆਂ ਉਹ ਜਿਹੜੇ ਜਿਹੜੇ ਬੰਦੇ ਸਾਨੂੰ ਲੱਗਦਾ ਵੀ ਇਹ ਬੰਦੇ ਸਿੱਕੇ ਇਨਵੋਲਡ ਸੀਗੇ ਤੋਂ ਉਹਨਾਂ ਨੂੰ ਅਸੀਂ ਰੈਸ਼ ਕਰ ਰਹੇ ਹਾਂ ਸਰ ਨੂੰ ਪਤਾ ਲੱਗਾ ਸੀਸੀਟੀਵੀ ਦੇ ਵਿੱਚ ਕਾਫੀ ਜਣਾ ਕੋਈ ਹੱਲਾ ਗੁੱਲਾ ਚੱਲ ਰਿਹਾ ਗੋਲੀਆਂ ਚੱਲ ਰਹੀਆਂ ਸੀ ਸੀਟੀਵੀ ਦੇ ਵਿੱਚ ਹਾਂ ਜੋ ਸੀਸੀਟੀਵੀ ਅਸੀਂ ਲਿੱਤੀ ਕਿ ਹੈ ਉਹਦੇ ਹਿਸਾਬ ਦੇ ਨਾਲ ਜਿਹੜੇ ਤੇ ਸਾਨੂੰ ਲੱਗਦਾ ਵੀ ਇਹ ਬੰਦੇ ਸੀਗੇ ਤੋਂ ਉਹਨਾਂ ਦੇ ਉੱਪਰ ਰੇਡ ਆਫ ਕਰਕੇ ਤੇ ਉਹਨਾਂ ਨੂੰ ਕੈਚ ਅਪ ਕਰ ਰਹੇ ਹਾਂ